ਧੰਨ Baba Shri Chand Ji. ਇੱਕ ਛੋਟੀ ਜਿਹੀ katha ਜਾਨਵਰ ਅਤੇ ਇਨਸਾਨ ਦੀ ਸੋਚ ਦੇ ਬਾਰੇ ਦੱਸਦੀ ਹੈ। ਇੱਕ ਛੋਟੇ ਜਿਹੇ ਰਾਜ ਦਾ ਇੱਕ ਰਾਜਾ ਸੀ। ਉਹ ਪਰਮਾਤਮਾ ਨੂੰ ਬਹੁਤ ਮੰਨਦਾ ਸੀ। ਇੱਕ ਵਾਰ ਉਹ ਸ਼ਿਕਾਰ ਖੇਡਣ ਵਾਸਤੇ ਗਿਆ। ਰਸਤੇ ਵਿੱਚ ਉਸਨੇ ਦੇਖਿਆ ਕਿ ਦੋ ਸ਼ੇਰ ਇੱਕ ਦਰਖਤ ਦੇ ਕੋਲ ਬੈਠੇ ਹੋਏ ਹਨ ਅਤੇ ਕੁਝ ਗੱਲਾਂ ਕਰ ਰਹੇ ਹਨ। ਉਹ ਰਾਜਾ ਉਹਨਾਂ ਦੀਆਂ ਗੱਲਾਂ ਸਮਝ ਨਾ ਸਕਿਆ। ਉਸ ਨੂੰ ਬਹੁਤ ਇਹ ਫੀਲ ਹੋਇਆ ਕਿ ਮੈਂ ਇਹਨਾਂ ਸ਼ੇਰਾਂ ਦੀ ਗੱਲ ਸਮਝਣਾ ਚਾਹੁੰਦਾ ਹਾਂ, ਕੁਝ ਨਾ ਕੁਝ ਤਾਂ ਇਹ ਗੱਲਾਂ ਕਰ ਰਹੇ ਹੋਣਗੇ, ਮੈਂ ਇਹਨਾਂ ਦੇ ਬਾਰੇ ਜਾਣਨਾ ਚਾਹੁੰਦਾ ਹਾਂ। ਉਹ ਘਰ ਆਇਆ ਅਤੇ ਆਪਣੇ ਪਰਿਵਾਰ ਨਾਲ ਇਹ ਸਲਾਹ ਮਸ਼ਵਰਾ ਕੀਤਾ। ਕਿਸੇ ਨੇ ਵੀ ਕੋਈ ਆਨਸਰ ਨਾ ਦਿੱਤਾ। ਉਹ ਹੁਣ ਪਰਮਾਤਮਾ ਦੀ ਭਗਤੀ ਵਿੱਚ ਲੀਨ ਹੋ ਗਿਆ ਅਤੇ ਘੋਰ ਤਪੱਸਿਆ ਕੀਤੀ। ਇੱਕ ਦਿਨ ਉਸ ਨੂੰ ਪਰਮਾਤਮਾ ਨੇ ਦਰਸ਼ਨ ਦਿੱਤੇ ਅਤੇ ਪਰਮਾਤਮਾ ਨੇ ਉਸ ਨੂੰ ਕਿਹਾ ਕਿ ਦੱਸੋ, ਕੀ ਮੰਗਦੇ ਹੋ? ਉਸ ਰਾਜੇ ਨੇ ਕਿਹਾ ਉਸ ਰਾਜੇ ਨੇ ਕਿਹਾ ਕਿ ਮੈਂ ਇੱਕ ਐਸੀ ਵਿੱਦਿਆ ਪ੍ਰਾਪਤ ਕਰਨਾ ਚਾਹੁੰਦਾ ਹਾਂ ਜਿਸ ਵਿੱਚ ਮੈਂ ਹਰ ਇੱਕ ਜਾਨਵਰ ਦੇ ਬਾਰੇ ਜਾਣ ਸਕਾਂ, ਹਰ ਇੱਕ ਜਾਨਵਰ ਦੀ ਭਾਸ਼ਾ ਸਮਝ ਸਕਾਂ ਅਤੇ ਉਸ ਬਾਰੇ ਸੁਣ ਸਕਾਂ। ਪਰਮਾਤਮਾ ਨੇ ਉਸ ਨੂੰ ਇਹ ਵਰ ਦਿੱਤਾ ਕਿ ਤੁਸੀਂ ਕਿਸੇ ਵੀ ਜਾਨਵਰ ਦੀ ਭਾਸ਼ਾ ਸਮਝ ਸਕਦੇ ਹੋ। ਇਸ ਤਰ੍ਹਾਂ ਹੁਣ ਉਹ ਰਾਜੇ ਕੋਲ ਇਹ ਸ਼ਕਤੀ ਸੀ ਕਿ ਉਹ ਕਿਸੇ ਵੀ ਜਾਨਵਰ ਦੀ ਭਾਸ਼ਾ ਸਮਝ ਸਕਦਾ ਸੀ, ਪਰ ਉਹ ਬੋਲ ਨਹੀਂ ਸਕਦਾ ਸੀ, ਉਹ ਭਾਸ਼ਾ ਬਸ ਸਮਝ ਹੀ ਸਕਦਾ ਸੀ। ਹੁਣ ਉਹ ਜੰਗਲ ਵਿੱਚ ਗਿਆ। ਹੁਣ ਉਹ ਸ਼ਿਕਾਰ ਨਹੀਂ ਕਰਨਾ ਚਾਹੁੰਦਾ ਸੀ ਕਿਉਂਕਿ ਉਸ ਨੂੰ ਗਿਆਨ ਹੋ ਚੁੱਕਾ ਸੀ ਅਤੇ ਉਹ ਹਰ ਇੱਕ ਜਾਨਵਰ ਦੇ ਬਾਰੇ ਜਾਣਨਾ ਚਾਹੁੰਦਾ ਸੀ। ਉਹ ਇੱਕ ਚਿੜੀ ਦੇ ਆਲ੍ਹਣੇ ਦੇ ਕੋਲ ਗਿਆ ਅਤੇ ਚਿੜੀਆਂ ਆਪਸ ਵਿੱਚ ਗੱਲਾਂ ਕਰ ਰਹੀਆਂ ਸਨ ਕਿ ਮੇਰਾ ਆਲ੍ਹਣਾ ਹੈ, ਇਹ ਮੇਰਾ ਆਲ੍ਹਣਾ ਹੈ। ਦੋਵੇਂ ਆਪਸ ਵਿੱਚ ਲੜ ਰਹੀਆਂ ਸਨ। ਇਹ ਦੇਖ ਕੇ ਰਾਜਾ ਅੱਗੇ ਵਧਿਆ। ਅੱਗੇ ਜਾ ਕੇ ਉਹ ਦੇਖਦਾ ਹੈ ਕਿ ਮਗਰਮੱਛ ਸ਼ਿਕਾਰ ਕਰਕੇ ਜਾਨਵਰ ਖਾ ਕੇ ਬੈਠਾ ਹੋਇਆ ਹੈ ਅਤੇ ਕੁਝ ਵੀ ਨਹੀਂ ਸੋਚ ਰਿਹਾ। ਫਿਰ ਅੱਗੇ ਵਧਿਆ, ਗਿੱਦੜ ਸ਼ਿਕਾਰ ਕਰਕੇ ਆਨੰਦ ਨਾਲ ਖਾ ਰਹੇ ਸਨ, ਆਨੰਦ ਮਨਾ ਰਹੇ ਸਨ ਅਤੇ ਇੱਕ ਦੂਸਰੇ ਨਾਲ ਗੱਲਾਂ ਕਰ ਰਹੇ ਸਨ। ਫਿਰ ਰਾਜਾ ਅੱਗੇ ਵਧਿਆ ਅਤੇ ਉਹ ਇੱਕ ਦਰਖਤ ਦੇ ਕੋਲ ਜਾ ਕੇ ਬੈਠ ਗਿਆ। ਕੁਝ ਦੇਰ ਬੈਠਣ ਤੋਂ ਬਾਅਦ ਵਾਪਸ ਘਰ ਨੂੰ ਤੁਰਿਆ। ਰਸਤੇ ਵਿੱਚ ਉਸੇ ਦਰਖਤ ਦੇ ਹੇਠਾਂ ਇੱਕ ਸ਼ੇਰ ਬੈਠਾ ਹੋਇਆ ਸੀ, ਜਿਸ ਦਰਖਤ ਹੇਠਾਂ ਪਹਿਲਾਂ ਵੀ ਇੱਕ ਸ਼ੇਰ ਬੈਠਾ ਹੋਇਆ ਸੀ। ਉਸ ਸਮੇਂ ਉਹ ਸ਼ੇਰ ਪਰਮਾਤਮਾ ਨੂੰ ਅਰਦਾਸ ਕਰ ਰਿਹਾ ਸੀ ਕਿ ਹੇ ਪਰਮਾਤਮਾ, ਪਹਿਲਾਂ ਮੈਂ ਇਨਸਾਨ ਸੀ ਅਤੇ ਇਨਸਾਨਾਂ ਦੇ ਨਾਲ ਲੜਦਾ ਅਤੇ ਇਨਸਾਨਾਂ ਦੇ ਵਿਚਾਰਾਂ ਦੇ ਨਾਲ ਲੜਦਾ ਸੀ। ਜੇਕਰ ਮੈਂ ਇਨਸਾਨਾਂ ਦੀ ਬਜਾਏ ਆਪਣੇ ਵਿਚਾਰਾਂ ਦੇ ਨਾਲ ਲੜਿਆ ਹੁੰਦਾ ਤਾਂ ਅੱਜ ਮੈਂ ਸ਼ੇਰ ਨਹੀਂ, ਸਵਰਗ ਦਾ ਭਾਗੀਦਾਰ ਹੋਣਾ ਸੀ। ਇਹ ਸ਼ੇਰ ਦੀ ਗੱਲ ਸੁਣ ਕੇ ਰਾਜਾ ਬਹੁਤ ਹੈਰਾਨ ਹੋਇਆ ਅਤੇ ਉਸ ਨੂੰ ਇਹ ਫੀਲ ਹੋ ਗਿਆ ਕਿ ਛੋਟੇ ਜਾਨਵਰਾਂ ਦੀ ਸੋਚ ਵੀ ਛੋਟੀ ਹੈ। ਸ਼ੇਰ ਐਵੇਂ ਨਹੀਂ ਪਰਮਾਤਮਾ ਨੇ ਸ਼ੇਰ ਬਣਾਇਆ, ਉਸ ਦੀ ਸੋਚ ਵੀ ਸ਼ੇਰਾਂ ਵਾਲੀ ਹੀ ਹੈ। ਇਸ ਤਰ੍ਹਾਂ ਹੁਣ ਰਾਜਾ ਇਹ ਜਾਣ ਚੁੱਕਾ ਸੀ ਕਿ ਪਰਮਾਤਮਾ ਦਾ ਨਾਮ ਹੀ ਸਰਵ ਉੱਚ ਹੈ। ਜੋ ਵਿਚਾਰ ਚੰਗਾ ਹੋਵੇਗਾ, ਜੇਕਰ ਉਹ ਜਿੱਤ ਗਿਆ ਤਾਂ ਪਰਮਾਤਮਾ ਦੀ ਕਿਰਪਾ ਦਾ ਭਾਗੀਦਾਰ ਬਣ ਜਾਵੇਗਾ, ਜੋ ਪਰਮਾਤਮਾ ਇਨਸਾਨ ਤੋਂ ਚਾਹੁੰਦਾ ਹੈ। ਧੰਨ Baba Shri Chand Ji ਮਹਾਰਾਜ।